ਸ਼ਰਧਾ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਉਹਗੇ ਕਾਂਗਰਸੀ ਆਗੂ ਅਤੇ ਇੰਪਰੂਵਮੈਂਟ ٹرسٹ ਬਟਾਲਾ ਦੇ ਸਾਬਕਾ ਚੇਅਰਮੈਨ ਕਸਤੂਰੀ ਲਾਲ ਸੇਠ ਜਿਨ੍ਹਾਂ ਦਾ ਬੀਤੇ ਦਿਨੀ ਦੇਹਾਂਤ ਹੋ ਗਿਆ ਸੀ ਦੀ ਅੰਤਿਮ ਅਰਦਾਸ ਤੇ ਸ਼ਹਿਰ ਦੀਆਂ ਰਾਜਨੀਤਿਕ ਅਤੇ ਸਮਾਜਿਕ ਸ਼ਖਸੀਅਤਾਂ ਨੇ ਵੀ ਪਹੁੰਚ ਕੇ ਨਮਨ ਕੀਤਾ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ। ਇਸ ਮੌਕੇ ਤੇ ਵੱਖ-ਵੱਖ ਪਾਰਟੀਆਂ ਦੇ ਆਗੂਆਂ ਵੱਲੋਂ ਵੀ ਕਸਤੂਰੀ ਲਾਲ ਸੇਠ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ। ਕਾਂਗਰਸੀ ਆਗੂਆਂ ਨੇ ਕਿਹਾ ਕਿ ਕਾਂਗਰਸ ਪਾਰਟੀ ਨੂੰ ਨਾ ਪੂਰਾ ਹੋਣ ਵਾਲਾ ਕਾਟਾ ਪੈ ਗਿਆ ਹੈ ਜੋ ਕਸਤੂਰੀ ਲਾਲ ਸੇਠ ਨੇ ਕਾਂਗਰਸ ਪਾਰਟੀ ਵਾਸਤੇ ਅਤੇ ਲੋਕਾਂ ਵਾਸਤੇ ਜੋ ਕੰਮ ਕੀਤੇ ਉਮੀਦ ਹੈ ਕਿ ਉਹਨਾਂ ਦੇ ਬੇਟੇ ਵੀ ਅੱਗੋਂ ਇਸ ਪਰੰਪਰਾ ਨੂੰ ਜਾਰੀ ਰੱਖਣਗੇ ਬਟਾਲਾ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਬਿਲਕੁਲ ਕਹਿਣਾ ਕੀ ਹੈ ਜੀ ਕਹਿਣ ਨੂੰ ਦਿਲ ਪੜ ਰਿਹਾ ਵਾ ਸੇਠ ਕਸਤੂਰੀ ਲਾਲ ਜੀ ਇਸ ਦੁਨੀਆ ਤੋਂ ਗਏ ਨੇ ਉਹ ਜਨਸਾਨ ਕਦੇ ਕਦਾਈ ਪੈਦਾ ਹੋ ਜਿਹਦੇ ਮੰਚ ਗਰੀਬਾਂ ਦਾ ਦੁੱਖ ਸੀ ਇਨਸਾਨੀਅਤ ਸੀਗੀ ਤੇ ਹਰ ਧਰਮਾਂ ਦਾ ਸਾਂਝਾ ਸੀ ਹਰ ਪਾਰਟੀ ਦਾ ਸਾਂਝਾ ਸੀ ਇਨਸਾਨੀਅਤ ਉਸ ਟਕਟਕ ਕੇ ਭਰੀ ਸੀ ਪਰਮਾਤਮਾ ਈਸ਼ਵਰੇ ਉਤੇ ਕਿਰਪਾ ਕਰੇ ਉਹਦੀ ਰੂਹ ਨੂੰ ਸ਼ਾਂਤੀ ਮਿਲੇ ਤੇ ਸਵਰਗਾਂ 'ਚ ਵਸਾ ਹੋਵੇ ਬਹੁਤ ਵੱਡਾ ਕਾਟਾ ਪਿਆ ਕਾਂਗਰਸ ਪਾਰਟੀ ਦੇ ਵਖਰਾ ਸ਼ਹਿਰ ਨੂੰ ਇੱਕ ਚੰਗਾ ਇਨਸਾਨ ਦੇ ਕਾਟਾ ਪਿਆ ਇੱਕ ਅੱਜ ਤੋ ਕੁਲੀ ਘੜੀ ਦੇ ਵਿੱਚ ਜੋ ਵੀ ਸਾਰੇ ਲੋਕ ਮੇਰੇ ਪਿਤਾ ਜੀ ਨਾਲ ਪਿਆਰ ਕਰਨ ਵਾਲੇ ਸਮਾਜਿਕ ਰਾਜਨੀਤਿਕ ਤੁਸੀਂ ਜੀ ਨੀਆ ਮਿਸ ਸੰਸਦ ਤੋਂ ਆਏ ਹੁਣ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਨਾ ਕਿ ਐਡੇ ਵੱਡੇ ਦੁੱਖ 'ਚ ਸਾਡੇ ਨਾਲ ਖੜੇ ਹੋਏ ਤੇ ਮੈਂ ਇਸ ਗੱਲ ਦਾ ਯਕੀਨ ਵੀ ਦਿਵਾਨਾ ਕਿ ਜਿੱਦਾਂ ਸਾਡੇ ਬਜ਼ੁਰਗਾਰੇ ਕਿਤੇ ਕੰਮ ਆਂਦੇ ਰਹੇ ਆਪਾਂ ਵੀ ਦੋਵੇਂ ਭਰਾ ਜੀਤੋੜ ਮਿਹਨਤ ਕਰਕੇ ਕਦੀ ਕਿਸੇ ਨੂੰ ਆਪਣੇ ਘਰੋਂ ਖਾਲੀ ਨਹੀਂ ਮੋੜਨ ਦਵਾਂਗੇ ਜਿੰਨੇ ਜੋਗੇ ਅਸੀਂ ਸਾਰੇ ਬਟਾਲੇ ਦੇ ਨਾਲ ਖੜੇ ਆ ਜਿੰਨੇ ਜੋ ਬਾਰੀ ਘੱਟ ਦਿੱਤਾ ਕਿ ਉਦਾਂ ਦੀ ਜ਼ਿੰਮੇਵਾਰੀ ਨਭਾਈ ਗਈ ਬਿਲਕੁਲ ਜੀ ਕਦੀ ਉਹਨਾਂ ਨੂੰ ਉਹਨਾਂ ਵਰਗੇ ਨਹੀਂ ਬਣ ਸਕਦੇ ਪਰ ਉਹਨਾਂ ਦੀ ਕਮੀ ਕਦੀ ਨਹੀਂ ਮਹਿਸੂਸ ਹੋਣ ਦਾ ਧੰਨ ਦਾਲਿਆ ਕਿ ਸੇਠ ਦੀ ਇੱਕ ਮੈਂ ਗੱਲ ਕਵਾਂਗਾ ਕਿ ਬਟਾਲੇ ਨੂੰ ਹੀ ਨਹੀਂ ਬਲਕਿ ਪੂਰੀ ਕਾਂਗਰਸ ਨੂੰ ਪੰਜਾਬ ਦੀ ਕਾਂਗਰਸ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਕਿਉਂਕਿ ਬਹੁਤ ਚੰਦ ਲੋਕ ਰਹਿ ਗਏ ਨੇ ਜਿਨ੍ਹਾਂ ਦੇ ਸਿਰ ਤੇ ਚਿੱਟੀ ਪਾਗਾ ਜਾਂ ਜਿਹੜੇ ਲੋਕ ਵਾਕਈ ਕਾਂਗਰਸ ਪਾਰਟੀ ਦੇ ਮੈਂ ਤਾਂ ਕਹਿਣਾ ਕਿ ਬਾਬਾ ਬੋਟ ਸੀਗੇ ਇਥੋਂ ਦੇ ਇਸ ਕਰਕੇ ਅੱਜ ਕੱਲਾ ਉਹਨਾਂ ਦੇ ਬੇਟਿਆਂ ਨੂੰ ਨਹੀਂ ਬਲਕਿ ਇਥੋਂ ਸ਼ਹਿਰ ਨੂੰ ਨਹੀਂ ਬਲਕਿ ਨੂੰ ਨਾਪੂਰਾ ਹਣ ਵਾਲਾ ਘਾਟਾ ਪਿਆ ਔਰ ਮੈਂ ਤਾਂ ਇਹ ਗੱਲ ਕਵਾਂਗਾ ਕਿ ਉਹਨਾਂ ਨੂੰ ਸੱਚੀ ਤੇ ਸੁੱਚੀ ਸ਼ਰਧਾਂਜਲੀ ਇਹ ਹੋਵੇਗੀ ਕਿ ਜਿਵੇਂ ਉਹ ਕਾਂਗਰਸ 'ਚ ਰਹਿ ਕੇ ਉਹਨਾਂ ਨੇ ਕਦੀ ਮੱਧ ਭੇਦ ਨਹੀਂ ਸੀ ਰੱਖਿਆ ਸੀ ਹਰ ਇੱਕ ਦੇ ਨਾਲ ਜਿਹੜਾ ਕਿ ਉਹਦੇ ਦੁੱਖ ਸੁੱਖ ਤੇ ਵਿੱਚ ਜਾਂਦੇ ਸੀ ਮੈਨੂੰ ਆਸ ਹੈ ਕਿ ਸਾਡਾ ਵੀਰ ਜਿਹੜਾ ਗੁੱਡੂ ਆ ਔਰ ਉਹਨਾਂ ਦੇ ਦੋਨੋਂ ਬੇਟੇ ਜਿਹੜੇ ਆ ਕਿ ਉਹਨਾਂ ਦੇ ਆਪਣੇ ਬਾਪ ਦੀ ਜਿਹੜੀ ਅੱਜ ਜਿਹੜੀ ਜ਼ਿੰਮੇਵਾਰੀ ਉਹਨਾਂ ਦੇ ਸਿਰ ਤੇ ਪਈ ਹੈ ਕਿਉਂਕਿ ਜਿਹੜੀ ਇਹ ਪੱਗ ਆ ਪੱਗ ਅੱਜ ਮਿਲੀ ਹੈ ਔਰ ਪੱਗ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਔਰ ਇਸ ਜ਼ਿੰਮੇਵਾਰੀ ਨੂੰ ਜਿਹੜਾ ਕਿ ਉਹ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਨਿਭਾਉਣਗੇ ਔਰ ਉਹ ਜਿਵੇਂ ਉਹ ਸੇਵਾ ਕਰਦੇ ਸੀ ਸੇਠ ਜੀ ਉਸੇ ਤਰ੍ਹਾਂ ਹੀ ਸੇਵਾ ਕਰੇ ਸੇਠ ਕਸਤੂਰੀ ਲਾਲ ਜੀ ਜੋ ਸਾਡੇ ਕਾਂਗਰਸ ਦੇ ਇੱਕ ਥੰਮ ਸੀ ਕਈ ਵਾਰਾਂ ਥੰਮ ਹਿੱਲੇ ਪਰ ਸੇਣ ਕਸਤੂਰੀ ਲਾਲ ਹੋਣਾ ਦਾ ਥੰਮ ਕਰ ਹੀ ਨਹੀਂ ਲਿਆ ਕਈ ਕਾਂਗਰਸ ਚਾਏ ਕਾਂਗਰਸ ਤੋਂ ਚਲੇਗੇ ਸੇਠ ਕਸਤੂਰੀ ਲਾਲ ਜਿੱਥੇ ਖੜੇ ਸੀ ਕਾਂਗਰਸ ਦੀ ਉੱਥੇ ਹੀ ਖੜੇ ਨੇ ਚਾਹੇ ਤੋਪਾਈ ਕਾਂਗਰਸ ਦੀ ਜਾਂ ਛਾਂ ਆਈ ਸੇਠ ਕਸਤੂਰੀ ਲਾਲ ਨੇ ਕਾਂਗਰਸ ਦਾ ਸਾਥ ਨਹੀਂ ਛੱਡਿਆ ਜਿਹੜੇ ਕੋਈ ਲੀਡਰ ਛੱਡ ਕੇ ਗਏ ਉਹਨਾਂ ਦਾ ਸਾਥ ਛੱਡ ਦਿੱਤਾ ਤਾਂ ਐਸੋ ਜਿਹੀ ਲੀਡਰਤਾ ਚਲੇ ਜਾਣਾ ਕਾਂਗਰਸ ਪਾਰਟੀ ਲਈ ਬਹੁਤ ਵੱਡਾ ਘਾਟਾ ਔਰ ਉਹਨਾਂ ਨੇ ਜਿੰਨੀ ਆਪਣੀ ਜ਼ਿੰਦਗੀ ਕਿੰਨਾ ਸੰਘਰਸ਼ ਕੀਤਾ ਉਹ ਕਾਂਗਰਸ ਲਈ ਕੀਤਾ ਲੋਕੀ ਆਪਣੇ ਪਰਿਵਾਰ ਲਈ ਕਰਦੇ ਨੇ ਸੇਠ ਕਸਤੂਰੀ ਲਾਲ ਨੇ ਕਾਂਗਰਸ ਲਈ ਸੰਘਰਸ਼ ਕੀਤਾ ਔਰ ਬਟਾਲੇ 'ਚ ਜੇ ਮੈਂ ਕਹਾਂ ਕਿ ਬਟਾਲੇ 'ਚ ਜੀ ਜਿੰਦ ਜਾਨ ਸੀ ਉਹ ਸੇਠ ਕਸਤੂਰੀ ਲਾਲ ਕਾਂਗਰਸ ਦੀ ਸੀ ਜੇ ਕਿਸੇ ਨੇ ਨਭਜ ਦਾ ਹੱਥ ਰੱਖਣਾ ਤੇ ਸੇਠ ਕਸਤੂਰੀ ਲਾਲ ਦੇ ਨਭਜ ਦਾ ਹੱਥ ਰੱਖ ਲੋ ਤੁਹਾਨੂੰ ਪੂਰੀ ਪੂਰੀ ਕਾਂਗਰਸ ਦਾ ਪਤਾ ਚੱਲ ਜਾਊ ਅੱਜ ਉਹਨਾਂ ਦਾ ਇਤੋ ਚਲੇ ਜਾਣਾ ਔਰ ਅਚਾਨਕ ਚਲੇ ਜਾਣਾ ਉਹ ਇਹ ਬੜਾ ਪਾਰਟੀ ਲਈ ਮੇਰੇ ਲਈ ਔਰ ਉੱਪਰ ਦੇ ਸਾਰੇ ਲੀਡਰ ਨੇ ਬਹੁਤ ਕਾਟਾ ਪਿਆ ਔਰ ਅਸੀਂ ਸਾਰੇ ਉਹਨਾਂ ਦੇ ਇਸ ਦੁਖੀ ਘੜੀ ਚ ਇਕੱਠੇ ਹੋਏ ਤੇ ਪਰਿਵਾਰ ਨੂੰ ਜਿਵੇਂ ਉਹਨਾਂ ਨੇ ਕੰਮ ਕੀਤਾ ਇਵੇਂ ਪਰਿਵਾਰ ਤੇ ਕਾਂਗਰਸ ਕੰਮ ਕਰਦੀ ਰਹੇਗੀ ਔਰ ਸੇਟ ਕੁਸਤੂਦਦਾਲ ਦੇ ਜੋ ਸੁਪਨੇ ਸੀ ਉਹਨਾਂ ਨੂੰ ਅੱਕੇ ਲੈ ਕੇ ਜਾਣਾ